ਰਣਬੀਰ ਸਿੰਘ ਨੇ ਵੀ BJP ਜੁਆਇਨ ਕੀਤੀ ਹੈ। ਸੋ ਪੰਜਾਬ BJP ਦਾ ਕੁਣਬਾ ਵਧਿਆ ਹੈ। ਪੰਜਾਬ BJP ਦੇ ਵਿੱਚ ਕਈ ਵੱਡੇ ਚਿਹਰੇ ਸ਼ਾਮਿਲ ਹੋਏ ਨੇ।
ਤਮਾਮ ਲੀਡਰਾਂ ਦੀ BJP ਨੇ ਜੁਆਇਨਿੰਗ ਕਰਾਈ ਹੈ। ਜ਼ਿਲ੍ਹਾ ਇਕਾਈ ਤੋਂ, ਪਿੰਡ ਦੀ ਇਕਾਈ ਤੋਂ ਲੈ ਕੇ ਸਟੇਟ ਦੀ ਇਕਾਈ ਦੂਜੀ ਪਾਰਟੀਆਂ ਦੀ BJP 'ਚ ਸ਼ਾਮਲ ਹੋ ਰਹੀ ਹੈ। ਸੂਬਾ ਪ੍ਰਧਾਨ Sunil Jakhar ਜੀ ਇਸ ਵੇਲੇ ਨਾਲ ਨੇ। ਜਾਖੜ ਸਾਹਿਬ, ਇਹ ਸ਼ਮੂਲੀਅਤ ਕਿਵੇਂ ਸਿਆਸੀ ਤੌਰ ਤੇ ਬਦਲੇਗੀ ਔਰ ਕਿਵੇਂ ਪੰਜਾਬ ਨੂੰ BJP ਲਈ ਬਦਲੇਗੀ?
BJP ਦਾ ਕਾਫਲਾ ਜਿਹੜਾ ਵੱਧਦਾ ਜਾ ਰਿਹਾ ਸਭ, ਮਜ਼ਬੂਤ ਹੁੰਦੀ ਜਾ ਰਹੀ ਹੈ BJP। ਪੰਜਾਬ ਦੇ ਲੋਕਾਂ ਨੇ ਦੇਖ ਲਿਆ ਵੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਬਾਰ-ਬਾਰ, ਤੇ ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਧੋਖਾ ਪੰਜਾਬ ਦੇ ਨਾਲ ਕੀਤਾ, ਉਹਨੂੰ ਦੇਖਦੇ ਲੋਕ ਮਨ ਬਣਾਈ ਬੈਠੇ ਹੋ। ਇੱਕ ਲੋਕਾਂ ਚੋਂ ਅੰਦਰੋਂ ਆਵਾਜ਼ ਉੱਠੀ ਹੈ ਵੀ ਹੁਣ ਆ ਜਿਹੜੇ ਆ ਠੱਗੀ ਜਿਹੜੀ ਆਮ ਆਦਮੀ ਪਾਰਟੀ ਦੀ ਖਤਮ ਕਰਨੀ ਪਊਗੀ ਤੇ ਇਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਆ ਗਿਆ, ਜਿਹਦੇ ਚੱਲ ਕੇ ਲੋਕਾਂ 'ਚ ਇੱਕ ਆਪਣੇ ਆਪ ਉਤਸ਼ਾਹ, ਇੱਕ ਮੂਵਮੈਂਟ ਬਣ ਰਹੀ ਹੈ ਵੀ ਅਗਰ ਕੋਈ ਪੰਜਾਬ ਦੀ ਬਾਂਹ ਫੜ ਸਕਦਾ ਹੈ, ਪੰਜਾਬ ਦੇ ਹਿੱਤਾਂ ਦੇ ਵਾਸਤੇ ਲੜਾਈ ਕੋ ਲੜ ਸਕਦੀ ਹੈ ਪਾਰਟੀ, ਤਾਂ ਉਹ ਪੰਜਾਬ ਦੀ BJP ਹੈ ਜਿਹੜੀ ਆਵਾਜ਼ ਮਜ਼ਬੂਤੀ ਨਾਲ ਬੁਲੰਦ ਕਰ ਸਕਦੀ ਹੈ।
ਕਾਂਗਰਸ ਦੇ ਲੀਡਰ ਜਿਵੇਂ ਚੱਬੇਵਾਲ ਹੋਰ ਆਮ ਆਦਮੀ ਪਾਰਟੀ ਦੇ ਨਾਲ ਜਾਂ ਤਾਂ ਜਾਣ ਦੀ ਤਿਆਰੀ 'ਚ ਹੈ ਜਾਂ ਚਲੇ ਗਏ?
ਦੇਖੋ, ਜਦੋਂ ਕੋਈ ਇਹਨਾਂ ਕੋਲ ਜਾਂਦਾ ਹੈ ਤਾਂ ਕਹਿੰਦੇ ਦੇ ਸਾਡੀ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਗਿਆ। ਪਰ ਮੁੱਖ ਮੰਤਰੀ ਸਾਹਿਬ ਦਾ ਤੁਸੀਂ ਵਿਧਾਨ ਸਭਾ ਦੇ ਅੰਦਰ ਰਵੱਈਆ ਦੇਖ ਲਿਆ ਵੀ ਜਿਹੜੇ ਧਮਕਾ ਕੇ ਬਾਂਹ ਮਰੋੜ ਕੇ ਲੈ ਕੇ ਗਏ ਹੈ, ਇੱਥੇ ਤਾਈਂ ਵੀ ਜਿਹੜੇ ਕਾਂਗਰਸ ਦੇ ਪ੍ਰਧਾਨ ਹੈ ਉਹਨਾਂ ਨੂੰ ਕਿ ਜਿਸ ਤਰ੍ਹਾਂ ਜਿਸ ਲਹਿਜੇ 'ਚ ਬੋਲੇ ਹੈ ਵੀ ਤੂੰ ਅੱਜ ਨਹੀਂ ਤਾਂ 2 ਦਿਨਾਂ ਨੂੰ ਚੁੱਪ ਹੋ ਜਾਏਗਾ ਨਾ, ਜਾਂ ਕਿਸੇ ਨੂੰ ਜਿਹੜੇ ਹੋਰ ਅਭੱਦਰ ਭਾਸ਼ਾ ਬੋਲ ਰਹੇ ਹੈ ਤੇ ਤੁਹਾਨੂੰ ਮੈਂ ਦੇਖ ਲੂੰਗਾ, ਜਾਂ ਉਹਨਾਂ ਨੂੰ ਦੇਖਦੇ ਹੋਏ ਅੱਜ ਲੋਕ ਇਸ ਗੱਲ ਤੋਂ ਇਸ ਕਿਸਮ ਦੀ ਰਾਜਨੀਤੀ 'ਚੋਂ ਅੱਕੇ ਬੈਠੇ ਹੈ। ਲੋਕ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਸੁਣਨਾ ਚਾਹੁੰਦੇ ਹੈ, ਨਾ ਕਿ ਟੋਟਕੇ ਜਾਂ ਛੱਲੇ ਗਾਣ ਵਾਲੇ ਕੰਮ ਨਹੀਂ ਇਹਨਾਂ ਤੋਂ ਨਹੀਂ ਕਰਨਾ ਚਾਹੁੰਦੇ ਸਨ।
ਇੰਡੀ ਅਲਾਇੰਸ ਨੂੰ ਲੈ ਕੇ ਪੰਜਾਬ 'ਚ ਮਨਾ ਕੀਤਾ ਗਿਆ ਸੀ, ਕਾਂਗਰਸ ਦੇ ਤਮਾਮ ਲੀਡਰਾਂ ਨੇ ਮਨਾ ਕੀਤਾ। ਇਹ ਸਿਆਸੀ ਸਮਝੌਤਾ ਤੁਹਾਨੂੰ ਲੱਗਦਾ ਜਾਂ ਸਿਆਸੀ ਮਜਬੂਰੀ ਲੱਗਦੀ ਹੈ?
ਉਹਦੇ ਤੇ ਮੈਂ ਕਹਿਣਾ ਚਾਹੂੰਗਾ, ਦੇਖੋ, ਜੋ 8 ਸੀਟਾਂ ਅਨਾਉਂਸ ਕੀਤੀਆਂ ਗਈਆਂ ਇਹਨਾਂ ਨੇ 2 ਦਿਨ ਪਹਿਲਾਂ ਕੀਤੀਆਂ, ਉਹ ਫਾਈਨਲ ਹੈ ਨਹੀਂ ਲਿਸਟ। ਕੱਲ ਰਾਤ ਨੂੰ ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਦੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦੀ ਆਪਸ 'ਚ ਬੈਠ ਕੇ ਗੱਲਬਾਤ ਹੋਈ ਹੈ ਕਿ ਉਹ 8 ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਗਰਾਊਂਡ ਰਿਪੋਰਟ ਹੈ ਕੋਈ ਵਧੀਆ ਚੰਗੀ ਨਹੀਂ ਆਈ, ਲੋਕਾਂ ਨੇ ਰਿਜੈਕਟ ਕਰਤੇ ਉਹ, ਤੇ ਉਹ ਸੀਟ ਲਿਸਟ ਦੇ ਅੰਦਰ ਬਹੁਤ ਬਦਲਾਵ ਦੇਖਣ ਨੂੰ ਮਿਲਣਗੇ। ਤੇ ਆ ਜਿਹੜਾ ਪਰਦੇ ਦੇ ਪਿੱਛੇ ਗੰਢ ਧੁੱਪ ਇਹਨਾਂ ਦੀ ਚੱਲ ਰਹੀ ਸੀ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ, ਉਹ ਮੈਨੂੰ ਲੱਗਦਾ ਹੁਣ ਖੁੱਲ੍ਹ ਕੇ ਸਾਹਮਣੇ ਆਊਗੀ। ਆ ਨਵੇਂ ਸਿਰੇ ਤੋਂ ਹੁਣ ਜਿਹੜੀ ਗੱਲਬਾਤ ਚੱਲ ਰਹੀ ਹੈ ਵੀ 13 ਦੀ 13 ਸੀਟਾਂ ਜਿਸ ਤਰ੍ਹਾਂ ਸਾਰੇ ਹਿੰਦੁਸਤਾਨ ਦੇ ਅੰਦਰ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਕੇ ਲੜ ਰਹੀ ਹੈ, ਉਹਦੇ ਤੇ ਵਿਚਾਰ ਚੱਲ ਰਿਹਾ ਤੇ ਹੋ ਸਕਦਾ ਵੀ ਸਾਰੀ ਸੀਟ ਹੀ ਆ ਜਿਹੜੀ ਲਿਸਟ ਹੈ ਇਹਨੂੰ ਵੀ ਨਵੇਂ ਸਿਰੇ ਤੋਂ ਘੋਖਿਆ ਜਾਵੇ।
ਤਾਂ ਇਹ ਚੱਬੇਵਾਲ ਜਿਵੇਂ ਗਏ ਜਾਂ ਹੋਰ ਲੀਡਰ ਜਾ ਰਹੇ ਨੇ ਜਾਂ ਜਾਣਗੇ, ਤਾਂ ਉਹ ਵੀ ਉਸੇ ਅਲਾਈਅੰਸ ਦਾ ਪਿੱਛੇ ਪਰਦੇ ਦੇ ਪਿੱਛੇ ਹਿੱਸਾ ਹੈ?
ਦੇਖੋ, ਇਹ ਸੀਟਾਂ ਕਿਹੜੀਆਂ ਫਾਈਨਲ ਹੈ, ਕੌਣ ਕਿੱਥੇ ਕਿਵੇਂ ਲੜਦਾ ਹੈ ਕਿ ਨਹੀਂ ਲੜਦਾ, ਪਰ ਆ ਜਿਹੜੀ ਲਿਸਟ ਜਿਹੜੀ ਆਈ ਆ ਫਾਈਨਲ ਲਿਸਟ ਹੈ ਨਹੀਂ, ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ।
ਦੂਸਰਾ, ਰਾਘਵ ਚੱਢਾ ਤੇ ਤੁਸੀਂ ਟਵੀਟ ਕੀਤਾ, ਗੈਰ ਮੌਜੂਦਗੀ ਕਿਉਂ ਖਲ ਖਲ ਤੁਹਾਨੂੰ ਖਣਕ ਰਹੀ ਹੈ ਉਹਨਾਂ ਦੀ?
ਮੈਨੂੰ ਨਹੀਂ ਖਲਕ ਰਹੀ, ਲੋਕ ਪੁੱਛਦੇ ਆ ਜੀ, ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਆ। ਜਿਵੇਂ ਪੰਜਾਬੀ ਦੇ ਤਾਂ ਕਹਾਵਤ ਹੈ ਜੀ, ਬਾਕੀ ਤਾਂ ਸ਼ਾਇਦ ਦੂਜੇ ਨੈਸ਼ਨਲ ਮੀਡੀਆ ਨੂੰ ਤਾਂ ਮੈਂ ਕੀ ਦੱਸਾਂ, ਪੰਜਾਬ ਵਾਲੇ ਚੰਗੀ ਤਰ੍ਹਾਂ ਸਮਝਦੇ ਆ। ਲੋਕੀ ਭੈੜੇ ਸ਼ੱਕ ਕਰਦੇ, ਚੰਦਰੇ ਦਿਲਾਂ ਦੇ ਮਾੜੇ, ਰੌਲਾ ਆ ਪਿਆ ਖੜਾ ਹੈ। ਲੋਕ ਕਹਿੰਦੇ ਐ ਵੀ ਜਾਂ ਤਾਂ ਭਗਵੰਤ ਮਾਨ ਜੀ ਭਾਰੀ ਪੈ ਗਏ, ਤੋਰਤਾ ਸੁਪਰ ਚੀਫ ਮਿਨਿਸਟਰ ਇੱਥੋਂ, ਇਹਨਾਂ ਨੇ ਕੋਈ ਗੰਢ ਧੁੱਪ ਕਰਕੇ ਤੇ ਨਿਬੇੜਤਾ ਕੰਮ। ਕੋਈ ਕਹਿੰਦਾ ਜੀ ਈਡੀ ਦੀ ਦਬਿਸ਼ ਪੈ ਗਈ ਜੀ, ਕੋਈ ਕਹਿੰਦਾ ਜੀ ਉਹ ਉੱਥੇ ਦਿੱਲੀ ਦੇ ਅੰਦਰ ਅਤੀਸ਼ੀ ਜੀ ਨੂੰ ਬਣਾਤਾ, ਜਿਹੜੀ ਅੱਜਕੱਲ੍ਹ ਚੌਧਰ ਦੇ ਰੱਖੀ ਹੈ। ਤਿਆਰੀਆਂ ਹੋਈਆਂ ਖੜੀਆਂ ਵੀ ਕੇਜਰੀਵਾਲ ਸਾਹਿਬ ਜੇ ਅੰਦਰ ਜਾਂਦੇ ਰਹੇ ਤੇ ਉਹਦੇ ਬਾਅਦ ਬਾਗਡੋਰ ਅਤੀਸ਼ੀ ਜੀ ਨੂੰ ਦਿੱਤੀ ਹੈ ਤੇ ਉਹਦਾ ਸੇਕਾ ਕਿਤੇ ਲੱਗ ਗਿਆ ਰਾਘਵ ਚੱਢਾ ਜੀ ਨੂੰ। ਤੇ ਜਾਂ ਪਤਾ ਨਹੀਂ, ਜਿਵੇਂ ਮੈਂ ਤਾਂ ਇੱਕ ਖਬਰ ਕਿਤੇ ਛੋਟੀ ਜਿਹੀ ਦੇਖੀ ਸੀ ਵੀ ਡਿਟੈਚਮੈਂਟ ਦੀ, ਰੈਟੀਨਾ ਡਿਟੈਚਮੈਂਟ। ਲੋਕ ਤਾਂ ਵੀ ਪੁੱਛਦੇ ਆ ਵੀ ਡਿਟੈਚਮੈਂਟ ਰੈਟੀਨਾ ਦੀ ਹੋਈ ਹੈ ਜਾਂ ਆਮ ਆਦਮੀ ਪਾਰਟੀ ਨਾਲ ਡਿਟੈਚ ਹੋਣ ਲੱਗੇ ਹੈ। ਪਰ ਇੰਨਾ ਇੱਕ ਮੈਨੂੰ ਸ਼ੁਕਰ ਹੈ ਵੀ ਅੱਜ ਤਾਈਂ ਕਿਸੇ ਆਮ ਆਦਮੀ ਪਾਰਟੀ ਲੀਡਰ ਜਾਂ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਜੀ ਨੇ ਸਾਡੇ ਨੂੰ ਨਹੀਂ ਕਿਹਾ ਵੀ BJP ਸਾਡਾ ਐਮਪੀ ਚੱਕ ਕੇ ਲੈ ਗਈ। ਮੈਂ ਤਾਂ ਇਸ ਗੱਲ ਦਾ ਸ਼ੁਕਰਗੁਜ਼ਾਰ ਹਾਂ। ਬਾਕੀ ਜੇ ਉਹਨਾਂ ਦਾ ਰੈਟੀਨਾ ਵਾਕਈ ਡਿਟੈਚਡ ਹੈ ਤਾਂ ਮੈਂ ਉਹਨਾਂ ਦੀ ਸਿਹਤ ਦੀ ਸ਼ੁਭ ਕਾਮਨਾਵਾਂ, ਉਹਨਾਂ ਦੀ ਕੁਇਕ ਰਿਕਵਰੀ ਹੋਣ ਦੀ ਮੈਂ ਵਾਹਿਗੁਰੂ ਤੋਂ ਅਰਦਾਸ ਵੀ ਕਰੂੰਗਾ, ਕਿਉਂਕਿ ਸਾਡੇ ਰਾਜਨੀਤਿਕ ਮਤਭੇਦ ਹੈ ਸਭ, ਕੋਈ ਸਾਡਾ ਕੋਈ ਨਿੱਜੀ ਕੋਈ ਕਿਸਮ ਦੇ ਨਾਲ ਝਗੜਾ ਨਹੀਂ।
ਮੌਜੂਦ ਰਹਿਣਾ।
ਅੱਛੇ ਉਹਨਾਂ ਦਾ ਬਹੁਤ ਲੰਬਾ ਕੈਰੀਅਰ ਅੱਗੇ ਹੁਣੇ ਚਾਲੂ ਹੈ ਤੇ ਹੁਣੇ ਕਿਤੇ ਗ੍ਰਹਿਣ ਲੱਗਿਆ ਤੇ ਮੈਂ ਸਮਝਦਾ ਵੀ ਆਪਸੀ ਰੰਜਿਸ਼ ਵਾਲਾ ਜਿਹੜਾ ਚੱਲ ਰਿਹਾ ਕੰਮ ਅੱਗੇ ਸਮਾਂ ਦੱਸੂਗਾ।
ਇੱਕ ਆਖਰੀ ਸਵਾਲ ਹੈ, BJP ਅਤੇ ਅਕਾਲੀ ਦਲ ਦੇ ਅਲਾਈਅੰਸ ਨੂੰ ਲੈ ਕੇ ਕੀ ਫਾਈਨਲਾਈਜ਼ ਹੋਇਆ ਹਾਲੇ ਤੱਕ?
ਆਹ ਫੈਸਲਾ ਜੀ ਬਾਰ-ਬਾਰ ਉੱਥੇ ਗੱਲ ਉੱਥੇ ਹੀ ਖੜੀ ਹੈ। ਜਿਹੜੀ ਗੱਲ ਹੈ ਨਾ, ਆਹ ਦਿੱਲੀ ਦੇ ਅੰਦਰ ਫੈਸਲੇ ਹੋਣੇ ਹੈ, ਆਹ ਪੰਜਾਬ BJP ਜਾਂ ਇੱਥੇ ਬੈਠ ਕੇ ਨਹੀਂ ਫੈਸਲੇ ਹੋਣੇ। ਆਹ ਨੈਸ਼ਨਲ ਲੈਵਲ ਤੇ ਨੈਸ਼ਨਲ ਡਾਈਮੈਂਸ਼ਨਸ ਨੂੰ ਸਾਹਮਣੇ ਰੱਖ ਕੇ, ਕਿਉਂਕਿ ਪੰਜਾਬ ਸਰਹੱਦੀ ਸੂਬਾ ਹੈ, ਇੱਥੇ ਦੀ ਭਾਈਚਾਰਕ ਸਾਂਝ ਜਿਹੜੀ ਹੈ ਉਹਨੂੰ ਨਿਗਾਹ ਰੱਖ ਕੇ, ਸਾਡੇ ਪੜੋਸੀ ਮੁਲਕ ਦੀਆਂ ਨੀਤਾਂ ਆਦਤਾਂ ਉਹਨਾਂ ਨੂੰ ਦੇਖ ਕੇ, ਸਾਰਾ ਕੁਝ ਸਾਹਮਣੇ ਰੱਖ ਕੇ ਜੋ ਫੈਸਲੇ ਹੋਣੇ, it is not just a simple political arithmetic ਵੀ ਕਿੰਨੇ ਪਰਸੈਂਟੇਜ ਕਿਹਨੂੰ ਪਿਆ ਹੈ, ਇਹ ਗੱਲਾਂ ਤੋਂ ਉੱਤੇ ਉੱਠ ਕੇ ਫੈਸਲੇ ਹੋਣੇ ਹੈ।
ਇੱਕ 13 ਤੋਂ 13 ਲੋਕ ਸਭਾ ਸੀਟਾਂ ਦੀ ਅਲੱਗ-ਅਲੱਗ ਤਿਆਰੀ ਚੱਲ ਰਹੀ ਹੈ ਉਹਦੇ।
ਦੇਖੋ, ਹਰੇਕ ਪਾਰਟੀ ਸਕਸ਼ਮ ਹੈ, ਅਕਾਲੀ ਦਲ ਆਪਣੇ ਆਪ 'ਚ ਸਕਸ਼ਮ ਹੈ, ਅਸੀਂ ਆਪਣੇ ਸਕਸ਼ਮ ਹੈ, ਅਸੀਂ ਆਪਣੀ ਐਕਸਰਸਾਈਜ਼ ਕਰ ਰਹੇ ਹਾਂ। ਜੇ ਕਿਤੇ ਕੋਈ ਗੱਲਬਾਤ ਹੋਈ ਤਾਂ ਉਸ ਕਿਸਮ ਦੀ ਅੰਡਰਸਟੈਂਡਿੰਗ ਹੋਣੀ ਤਾਂ ਲੜਾਈ ਲੜੀ ਜਾਊਗੀ ਸਾਹਿਬ।
ਠੀਕ ਹੈ।
Thank you.
Sunil Jakhar ਹੋਣੀ ਗੱਲਬਾਤ ਕਰ ਰਹੇ ਸੀ ਕਿ ਗੈਰ ਮੌਜੂਦਗੀ ਹੈਗੀ ਹੈ ਰਾਘਵ ਚੱਢਾ ਉਹਨਾਂ ਦੀ ਔਰ ਬੀਜੇਪੀ ਅਕਾਲੀ ਦਲ ਅਲਾਇੰਸ ਵੀ ਹਾਲੇ ਤੱਕ ਫਾਈਨਲਾਈਜ਼ ਨਹੀਂ ਹੈ, 13 ਸੀਟਾਂ ਤੇ ਤਿਆਰੀ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਜਿੰਦਰ ਧਾਲੀਵਾਲ ਨਾਲ ਅਮਨ ਭਾਰਦਵਾਜ, news18 Chandigarh.
ਸੋ Sunil Jakhar ਨੇ ਕਈ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ ਹਮਲਾਵਰ ਹੋਏ ਸਰਕਾਰ ਨੂੰ ਲੈ ਕੇ, ਦਿੱਲੀ ਦੀ ਹਲਚਲ ਨੂੰ ਲੈ ਕੇ ਔਰ ਫਿਲਹਾਲ ਗੱਠਜੋੜ ਨੂੰ ਲੈ ਕੇ ਵੀ। ਅਜੇ ਜਿਸ ਤਰੀਕੇ ਦਾ ਸਿਨੈਰੀਓ ਹੈਗਾ, ਉਸ ਸਿਨੈਰੀਓ ਦੇ ਵਿੱਚ ਪਾਰਟੀ ਹਾਈਕਮਾਨ ਨੇ ਬਹੁਤ ਕੁਝ ਤੈਅ ਕਰਨਾ ਹੈ, ਇਸ ਤਰੀਕੇ ਦਾ ਇਸ਼ਾਰਾ ਕਰਦੇ ਹੋਏ। ਹਾਲਾਂਕਿ ਜਿਸ ਤਰੀਕੇ ਸਰਗਰਮੀਆਂ ਵਧ ਰਹੀਆਂ ਨੇ, ਜਿਸ ਤਰੀਕੇ ਇਹ ਕਹਿ ਲਿਆ ਜਾਵੇ ਕਿ ਬੀਜੇਪੀ ਅਤੇ ਸ਼੍ਰੋਮਣੀ ਅਕਾਲੀ ਦਲ ਦੋਵੇਂ ਪਾਸਿਓਂ ਇੱਕ ਚਰਚਾ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ। ਸੋ ਕਨਸੋਆਂ ਦਾ ਬਾਜ਼ਾਰ ਜਿਹੜਾ ਹੈਗਾ ਉਹ ਇਸ ਗੱਲ ਨੂੰ ਲੈ ਕੇ ਗਰਮ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਇਹ ਰਲੇਵਾਂ ਜਿਹੜਾ ਹੈਗਾ ਇਸ ਦਾ ਰਸਮੀ ਤੌਰ ਤੇ ਐਲਾਨ ਹੁੰਦਾ ਹੈ। ਹਾਲਾਂਕਿ ਇਸ ਦੇ ਵਿੱਚ ਇੱਕ ਤੱਥ ਇਹ ਵੀ ਹੈਗਾ ਕਿ ਕਿਉਂਕਿ ਪੰਜਾਬ ਦੀ ਚੋਣ ਸਭ ਤੋਂ ਆਖਰੀ ਗੇੜ ਦੇ ਵਿੱਚ ਹੈ, ਸੱਤਵੇਂ ਗੇੜ ਦੇ ਵਿੱਚ ਹੈ, ਸੋ ਟਾਈਮ ਪੀਰੀਅਡ ਹੈਗਾ ਹਜੇ ਦੋਵੇਂ ਧਿਰਾਂ ਦੇ ਕੋਲ। ਪਰ ਫਿਲਹਾਲ ਇਹ ਦੇਖਣਾ ਹੋਏਗਾ ਕਿ ਦੋਵੇਂ ਧਿਰਾਂ ਦੇ ਵੱਲੋਂ ਕਦੋਂ ਤੱਕ ਇਸ ਤਰੀਕੇ ਦਾ ਐਲਾਨ ਕੀਤਾ ਜਾਂਦਾ ਔਰ ਇਸ ਸਭ ਦੇ ਵਿਚਾਲੇ ਬੀਜੇਪੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਜਿਹੜੇ ਸਾਬਕਾ ਅਧਿਕਾਰੀ ਰਹੇ ਨੇ ਜਾਂ ਵੱਖ-ਵੱਖ ਅਹੁਦਿਆਂ ਤੇ ਰਹੇ ਨੇ ਲੋਕ, ਉਹਨਾਂ ਨੂੰ।